ਮੋਦੀ ਸਰਕਾਰ ਦੀ ਤੀਜੀ ਪਾਰੀ ਦਾ ਪਹਿਲਾ ਬਜਟ ਇਜਲਾਸ ਹੋਣ ਜਾ ਰਿਹਾ ਹੈ। 23 ਜੁਲਾਈ ਨੂੰ ਪੇਸ਼ ਕੀਤਾ ਜਾਵੇਗਾ ਬਜਟ। ਤਰੀਕ ਤੈਅ ਹੋ ਗਈ ਹੈ। ਵਿੱਤ ਮੰਤਰੀ nirmala sitharaman ਦੇ ਵੱਲੋਂ ਇਹ ਬਜਟ ਪੇਸ਼ ਕੀਤਾ ਜਾਵੇਗਾ। 22 ਜੁਲਾਈ ਤੋਂ ਬਜਟ ਸੈਸ਼ਨ ਸ਼ੁਰੂ ਹੋਵੇਗਾ। 22 ਜੁਲਾਈ ਤੋਂ 12 ਅਗਸਤ ਤੱਕ ਇਹ ਬਜਟ ਸੈਸ਼ਨ ਚੱਲੇਗਾ। ਕੇਂਦਰੀ ਮੰਤਰੀ ਕਿਰਨ ਰਿਜੀਜੂ ਦੇ ਵੱਲੋਂ ਦਰਅਸਲ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ। ਸੋ ਮੋਦੀ ਸਰਕਾਰ ਦੀ ਤੀਜੀ ਟਰਮ ਦਾ ਇਹ ਪਹਿਲਾ ਬਜਟ ਇਜਲਾਸ ਹੋਣ ਜਾ ਰਿਹਾ ਹੈ। 23 ਜੁਲਾਈ ਨੂੰ ਜਿਹੜਾ ਕਿ ਬਜਟ ਕੇਂਦਰੀ ਵਿੱਤ ਮੰਤਰੀ nirmala sitharaman ਦੇ ਵੱਲੋਂ ਪੇਸ਼ ਕੀਤਾ ਜਾਵੇਗਾ। 22 ਜੁਲਾਈ ਤੋਂ ਬਜਟ ਸੈਸ਼ਨ ਸ਼ੁਰੂ ਹੋਵੇਗਾ। 22 ਜੁਲਾਈ ਤੋਂ 12 ਅਗਸਤ ਤੱਕ ਦਰਅਸਲ ਇਹ ਬਜਟ ਸੈਸ਼ਨ ਜੋ ਕਿ ਜਾਰੀ ਰਹੇਗਾ। ਇਸ ਬਾਰੇ ਜਾਣਕਾਰੀ ਕੇਂਦਰੀ ਮੰਤਰੀ ਕਿਰਨ ਰਿਜੀਜੂ ਦੇ ਵੱਲੋਂ ਦਿੱਤੀ ਗਈ ਹੈ। ਦਰਅਸਲ ਲਗਾਤਾਰ ਤੀਜੀ ਵਾਰ ਜੋ ਕਿ ਸਰਕਾਰ ਬਣੀ ਹੈ, ਐਨਡੀਏ ਦੀ ਸਰਕਾਰ ਬਣੀ ਹੈ, ਤੇ ਲਗਾਤਾਰ ਤੀਜੀ ਵਾਰ ਨਰਿੰਦਰ ਮੋਦੀ ਜਿਹੜੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਤੇ ਤੀਜੀ ਟਰਮ ਦਾ ਇਹ ਪਹਿਲਾ ਬਜਟ ਇਜਲਾਸ ਹੋਣ ਜਾ ਰਿਹਾ ਹੈ, ਕਿਉਂਕਿ ਲਗਾਤਾਰ ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਕਿ ਕਦੋਂ ਤਾਰੀਖ ਤੈਅ ਹੋਵੇਗੀ, ਤਾਰੀਖਾਂ ਦਾ ਐਲਾਨ ਹੋਵੇਗਾ, ਤੇ ਆਖਰਕਾਰ ਤਾਰੀਖਾਂ ਦਾ ਐਲਾਨ ਕਰ ਦਿੱਤਾ ਗਿਆ। ਇਸ ਬਾਰੇ ਜਾਣਕਾਰੀ ਖੁਦ ਕੇਂਦਰੀ ਮੰਤਰੀ ਕਿਰਨ ਰਿਜੀਜੂ ਦੇ ਵੱਲੋਂ ਦਿੱਤੀ ਗਈ ਹੈ। 23 ਜੁਲਾਈ ਨੂੰ ਜਿਹੜਾ ਕਿ ਬਜਟ ਪੇਸ਼ ਕੀਤਾ ਜਾਣਾ ਹੈ। nirmala sitharaman ਜਿਹੜੇ ਕਿ ਮੁੜ ਤੋਂ ਕੇਂਦਰੀ ਮੰਤਰੀ ਬਣੇ ਨੇ, ਵਿੱਤ ਮੰਤਰੀ ਬਣੇ ਨੇ। ਵਿੱਤ ਮੰਤਰੀ nirmala sitharaman ਦੇ ਵੱਲੋਂ ਇਹ ਬਜਟ ਜੋ ਕਿ ਪੇਸ਼ ਕੀਤਾ ਜਾਵੇਗਾ। 22 ਜੁਲਾਈ ਤੋਂ ਇਹ ਬਜਟ ਸੈਸ਼ਨ ਸ਼ੁਰੂ ਹੋਣ ਜਾ ਰਿਹਾ। 22 ਜੁਲਾਈ ਤੋਂ 12 ਅਗਸਤ ਤੱਕ ਬਜਟ ਸੈਸ਼ਨ ਜੋ ਕਿ ਜਾਰੀ ਰਹੇਗਾ ਤੇ 23 ਜੁਲਾਈ ਨੂੰ ਜਿਹੜੇ ਕਿ ਕੇਂਦਰੀ ਵਿੱਤ ਮੰਤਰੀ nirmala sitharaman ਬਜਟ ਪੇਸ਼ ਕਰਨਗੇ। ਇਸ ਬਜਟ ਤੇ ਵੀ ਆਖਰਕਾਰ ਨਜ਼ਰਾਂ ਰਹਿਣਗੀਆਂ ਕਿ ਤੀਜੀ ਟਰਮ ਦੇ ਪਹਿਲੇ ਬਜਟ ਦੇ ਵਿੱਚ ਕਿਸ ਤਰ੍ਹਾਂ ਦੀਆਂ ਵੱਡੀਆਂ ਅਨਾਉਂਸਮੈਂਟ ਕੀਤੀਆਂ ਜਾਂਦੀਆਂ ਨੇ, ਆਮ ਜਨਤਾ, ਆਮ ਲੋਕਾਂ ਨੂੰ ਕਿਸ ਤਰੀਕੇ ਦੀ ਸਰਕਾਰ ਦੇ ਵੱਲੋਂ ਰਾਹਤ ਦਿੱਤੀ ਜਾਂਦੀ ਹੈ।